ਸਤਿ ਸ਼੍ਰੀ ਅਕਾਲ, dainiksavera ਦੇ ਵਿੱਚ ਤੁਹਾਡਾ ਸਵਾਗਤ ਹੈ। ਤੇਜ਼ ਰਫ਼ਤਾਰ ਕਾਰ ਮਾਂ ਪੁੱਤ ਲਈ ਕਾਲ ਬਣ ਕੇ ਸਾਹਮਣੇ ਆਈ। ਦਰਅਸਲ ਐਕਟਿਵਾ ਸਵਾਰ ਮਾਂ ਪੁੱਤ ਕਿਤੇ ਜਾ ਰਹੇ ਹੁੰਦੇ ਆ ਤਾਂ ਇਸੇ ਦੌਰਾਨ ਇੱਕ ਤੇਜ਼ ਰਫ਼ਤਾਰ ਕਾਰ ਜਿਹੜੀ ਰੋਂਗ ਸਾਈਡ ਤੋਂ ਆ ਰਹੀ ਸੀ, ਉਸ ਦੇ ਵੱਲੋਂ ਐਕਟਿਵਾ ਸਵਾਰ ਮਾਂ ਪੁੱਤ ਨੂੰ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਜਾਂਦੀ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ। ਇਸੇ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ 'ਤੇ ਦਿੱਤਾ ਜਾਊਗਾ। ਇਹ ਕੋਈ ਇਸ ਰਾਸ਼ੀ ਨਾਲ ਕੋਈ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਤਾਂ ਦਿੱਲੀ ਮੇਰਠ ਐਕਸਪ੍ਰੈਸ ਵੇ ਤੇ ਸਕੂਟਰ ਤੇ ਸਵਾਰ ਮਾਂ ਅਤੇ ਪੁੱਤਰ ਜਾ ਰਹੇ ਹੁੰਦੇ ਨੇ ਕਿ ਉੱਥੋਂ ਹੀ ਅਚਾਨਕ ਇੱਕ ਅਲਟੋ ਕਾਰ ਗਲਤ ਸਾਈਡ ਤੋਂ ਜਿਹੜੀ ਆ ਰਹੀ ਸੀ, ਉਸਦੇ ਵੱਲੋਂ ਐਕਟਿਵਾ ਸਵਾਰ ਮਾਂ ਪੁੱਤ ਨੂੰ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਜਾਂਦੀ ਹੈ। ਉੱਥੇ ਹੀ ਹਾਦਸੇ ਤੋਂ ਬਾਅਦ ਜ਼ਖਮੀ ਮਾਂ ਪੁੱਤ ਨੂੰ ਨੇੜਲੇ ਹਸਪੀਟਲ ਦਾਖਲ ਕਰਵਾਇਆ ਜਾਂਦਾ ਹੈ, ਪਰ ਕਿਹਾ ਜਾ ਰਿਹਾ ਕਿ ਇਲਾਜ ਦੌਰਾਨ ਦੋਵਾਂ ਦੀ ਮੌਤ ਹੋ ਚੁੱਕੀ ਹੈ। ਤਾਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਾਂ ਪੁੱਤ ਲਈ ਇਹ ਆਲਟੋ ਕਾਰ ਜਿਹੜੀ ਹੈ ਉਹ ਕਾਲ ਬਣ ਕੇ ਸਾਹਮਣੇ ਆਈ। ਦਰਅਸਲ ਰੋਂਗ ਸਾਈਡ ਤੋਂ ਇਹ ਕਾਰ ਆ ਰਹੀ ਸੀ ਤਾਂ ਮਾਂ ਪੁੱਤ ਜਦੋਂ ਐਕਟਿਵਾ ਸਵਾਰ ਕਿਤੇ ਜਾ ਰਹੇ ਸਨ ਤਾਂ ਇਸੇ ਦੌਰਾਨ ਕਾਰ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਮਾਂ ਪੁੱਤ ਗੰਭੀਰ ਜ਼ਖਮੀ ਹੋਏ ਅਤੇ ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ, ਪਰ ਕਿਹਾ ਜਾ ਰਿਹਾ ਕਿ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਇੱਕ ਤਾਂ ਰੋਂਗ ਸਾਈਡ ਤੋਂ ਇਹ ਕਾਰ ਆ ਰਹੀ ਸੀ, ਉੱਤੋਂ ਇਸ ਦੀ ਰਫ਼ਤਾਰ ਬੜੀ ਤੇਜ਼ ਸੀ। ਇਸ ਜਿਹੜਾ ਕਾਰ ਨੂੰ ਚਲਾ ਰਿਹਾ ਸੀ ਬੇਕਾਬੂ ਹੋ ਕੇ ਉਸਦੇ ਵੱਲੋਂ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਗਈ ਅਤੇ ਉੱਥੇ ਹੀ ਮਾਂ ਪੁੱਤ ਦੀ ਮੌਤ ਹੋ ਗਈ ਹੈ। uttarpradesh ਦੇ ਗਾਜ਼ੀਆਬਾਦ ਤੋਂ ਇਹ ਸੜਕ ਹਾਦਸੇ ਦਾ ਇੱਕ ਦਰਦਨਾਕ ਵੀਡੀਓ ਜਿਹੜਾ ਹੈ ਹੁਣ ਉਹ ਵਾਇਰਲ ਹੋ ਰਿਹਾ ਹੈ। ਸੋਸ਼ਲ ਮੀਡੀਆ ਤੇ ਲਗਾਤਾਰ ਇਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਸਕੂਟਰ ਸਵਾਰ ਮਾਂ ਪੁੱਤ ਕਿਤੇ ਜਾ ਰਹੇ ਨੇ ਤਾਂ ਇਸੇ ਦੌਰਾਨ ਜਦੋਂ ਰੋਂਗ ਸਾਈਡ ਤੋਂ ਇੱਕ ਕਾਰ ਆਂਦੀ ਹੈ ਤਾਂ ਉਸਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਐਕਟਿਵਾ ਸਵਾਰ ਦੋਵਾਂ ਨੂੰ ਟੱਕਰ ਮਾਰੀ ਜਾਂਦੀ ਹੈ, ਤਾਂ ਕਈ ਫੁੱਟ ਉੱਪਰ ਜਿਹੜੇ ਦੋਨੋਂ ਮਾਂ ਪੁੱਤ ਉਛਲ ਕੇ ਜਾਂਦੇ ਨੇ ਤੇ ਫਿਰ ਜਿਸ ਤੋਂ ਬਾਅਦ ਗੰਭੀਰ ਕਿਹਾ ਜਾ ਰਿਹਾ ਕਿ ਜ਼ਖਮੀ ਹੋ ਜਾਂਦੇ ਨੇ ਅਤੇ ਹੁਣ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਵਾਇਰਲ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਮਾਂ ਪੁੱਤ ਦਿੱਲੀ ਮੇਰਠ ਐਕਸਪ੍ਰੈਸ ਵੇ ਤੇ ਸਕੂਟਰ ਤੇ ਸਵਾਰ ਹੋ ਕੇ ਜਾ ਰਹੇ ਨੇ ਅਤੇ ਅਚਾਨਕ ਇੱਕ ਆਲਟੋ ਕਾਰ ਗਲਤ ਸਾਈਡ ਤੋਂ ਆ ਰਹੀ ਹੈ ਤੇ ਦੋਵਾਂ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ। ਹਾਦਸੇ ਦੇ ਵਿੱਚ ਮਾਂ ਪੁੱਤ ਜ਼ਖਮੀ ਹੋਏ, ਜਿਨ੍ਹਾਂ ਨੂੰ ਮਨੀਪਾਲ ਹਸਪੀਟਲ ਲਿਜਾਇਆ ਗਿਆ, ਜਿੱਥੇ ਦੇਰ ਰਾਤ ਇਲਾਜ ਦੌਰਾਨ ਦੋਵਾਂ ਦੀ ਮੌਤ ਹੋ ਗਈ ਹੈ। ਦੱਸਦੀ ਕਿ ਲਗਾਤਾਰ ਸੜਕੀ ਹਾਦਸੇ ਸਾਹਮਣੇ ਆ ਰਹੇ ਨੇ, ਜਿੱਥੇ ਕੋਈ ਨਾ ਕੋਈ ਸੜਕੀ ਹਾਦਸੇ ਦਾ ਜਿਹੜਾ ਸ਼ਿਕਾਰ ਹੋ ਰਿਹਾ ਹੈ ਤੇ ਹੁਣ ਨਵੀਆਂ ਤਸਵੀਰਾਂ, ਬੇਹੱਦ ਮੰਦਭਾਗੀ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ, ਜਿੱਥੇ ਮਾਂ ਪੁੱਤ ਦੀ ਇੱਕ ਝਟਕੇ ਦੇ ਵਿੱਚ ਹੀ ਮੌਤ ਹੋ ਗਈ ਹੈ। ਉੱਥੇ ਇਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।